ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਜੋ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਨੂੰ ਕੋਈ ਦਵਾਈ ਨਹੀਂ ਲੱਗਦੀ, ਦੁੱਖ ਆ ਰਿਹਾ ਹੈ ਕੋਈ ਨਾ ਕੋਈ, ਸੋ ਉਹ ਦੁੱਖ ਘਟ ਨਹੀਂ ਰਿਹਾ, ਸੋ ਉਹਨਾਂ ਲਈ ਆਪਾਂ ਇੱਕ ਕਰਮ ਦੱਸਾਂਗੇ। ਸੋ ਕਰਮ ਕੀ ਹੈ, ਆਪਾਂ ਇਸ ਵੀਡੀਓ ਰਾਹੀਂ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਵੀਡੀਓ ਨੂੰ ਚਾਰ ਤੋਂ ਪੰਜ ਮਿੰਟ ਤੱਕ ਧਿਆਨ ਦੇ ਨਾਲ ਸੁਣ ਲਿਆ ਕਰੋ, ਕਿਉਂਕਿ ਜੇਕਰ ਵੀਡੀਓ ਤੁਹਾਨੂੰ ਵੱਡੀ ਲੱਗਦੀ ਹੈ, ਕਮੈਂਟ ਨਹੀਂ ਸੁਣਨਾ ਚਾਹੁੰਦੇ, ਤਾਂ ਤੁਸੀਂ ਜੋ ਮੇਨ ਗੱਲ ਹੈ ਉਹ ਚੰਗੀ ਤਰ੍ਹਾਂ ਸੁਣਿਆ ਕਰੋ, ਜਿਹੜੀ ਕਿ ਗੱਲ ਤੁਹਾਡੀ ਸਮਝ ਵਿੱਚ ਵੀ ਆਵੇ ਅਤੇ ਤੁਹਾਨੂੰ ਲਾਭ ਵੀ ਮਿਲ ਸਕੇ। ਸੋ ਕਈਆਂ ਦੀ ਆਦਤ ਹੁੰਦੀ ਹੈ ਕਿ ਅਸੀਂ ਮੇਨ ਜੋ ਗੱਲ ਹੈ, ਜੋ ਥੰਬਨੇਲ 'ਤੇ ਲਿਖਿਆ ਹੋਇਆ ਆ, ਉਹੀ ਅਸੀਂ ਦੇਖਣਾ ਹੈ, ਕੰਮ ਦੀ ਗੱਲ ਸਿਰਫ ਇਹੀ ਆ। ਸੋ ਬਾਕੀ ਜੇਕਰ ਪੂਰੀ ਵੀਡੀਓ ਸੁਣੋਗੇ ਤਾਂ ਜੋ ਕਮੈਂਟਾਂ ਅਸੀਂ ਦੱਸਦੇ ਹਾਂ, ਕਮੈਂਟਾਂ ਦੇ ਜਵਾਬ ਦੱਸਦੇ ਹਾਂ, ਸੋ ਉਹ ਜਵਾਬਾਂ ਦੇ ਵਿੱਚੋਂ ਕਾਫੀ ਸਵਾਲਾਂ ਦੇ ਜਵਾਬ ਤੁਹਾਨੂੰ ਆਪ ਵੀ ਮਿਲ ਸਕਦੇ ਆ। ਸੋ ਇਸ ਕਰਕੇ ਹਮੇਸ਼ਾ ਹੀ ਜੇਕਰ ਵੀਡੀਓ ਪੂਰੀ ਸੁਣ ਲਓ ਤਾਂ ਬਹੁਤ ਹੀ ਵਧੀਆ ਗੱਲ ਹੈ। ਸੋ ਜੇਕਰ ਤੁਸੀਂ ਕਮੈਂਟ ਕਿਸੇ ਦਾ ਨਹੀਂ ਸੁਣਨਾ ਚਾਹੁੰਦੇ ਤਾਂ ਤੁਸੀਂ ਜੋ ਕੰਮ ਦੀ ਗੱਲ ਹੁੰਦੀ ਹੈ ਉਹ ਚਾਰ ਤੋਂ ਪੰਜ ਮਿੰਟ ਦੀ ਅਸੀਂ ਵੀਡੀਓ ਵਿੱਚ ਦੱਸੀ ਦੀ ਆ। ਸੋ ਵੀਡੀਓ ਨੂੰ ਚਾਰ ਤੋਂ ਪੰਜ ਮਿੰਟ ਜ਼ਰੂਰ ਸੁਣਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰੀਏ, ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਮੈਮ, ਸਾਡੇ ਅਗਲੇ ਦਿਨ ਵੀ ਚਿਰਾਗ ਰੌਸ਼ਨ ਰਹਿੰਦੇ ਆ ਤੇ ਜਿੰਨਾ ਚਿਰ ਚਿਰਾਗ ਰੌਸ਼ਨ ਰਹਿੰਦੇ ਹੈ ਕਿ ਉਨਾ ਸਮਾਂ ਅਸੀਂ ਸੇਵਾ ਨਹੀਂ ਕਰ ਸਕਦੇ? ਸੋ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸੋ ਦੇਖੋ, ਜਦੋਂ ਵੀ ਤੁਸੀਂ ਚਿਰਾਗ ਰੌਸ਼ਨ ਕਰਦੇ ਹੋ ਵੀਰਵਾਰ ਦੇ ਦਿਨ, ਤੇ ਉਸ ਤੋਂ ਬਾਅਦ ਤੁਸੀਂ ਕਿਸੇ ਵੀ ਚੀਜ਼ ਨੂੰ ਦਰਬਾਰ ਵਿੱਚ ਜੋ ਪਈ ਹੈ ਮਾਲਕ ਦੇ ਨਾਮ ਦੀ, ਸੋ ਉਹਨਾਂ ਨੂੰ ਨਹੀਂ ਛੇੜਨਾ ਚਾਹੀਦਾ। ਸੋ ਜੇਕਰ ਚੌਵੀ ਘੰਟੇ ਹੀ ਚਿਰਾਗ ਰੌਸ਼ਨ ਰਹਿੰਦੇ ਆ ਤਾਂ ਫਿਰ ਤੁਹਾਨੂੰ ਜੇਕਰ ਲੱਗਦਾ ਹੈ ਕਿ ਥੋੜ੍ਹੀ ਬਹੁਤ ਸਫਾਈ ਕਰਨੀ ਚਾਹੀਦੀ ਆ ਤੇ ਤੁਸੀਂ ਇਜਾਜ਼ਤ ਲੈ ਕੇ ਅਰਦਾਸ ਬੇਨਤੀ ਕਰਕੇ ਫਿਰ ਤੁਸੀਂ ਇਹ ਕਰਮ ਕਰ ਸਕਦੇ ਆ। ਬਾਕੀ ਵੀਰਵਾਰ ਦੇ ਦਿਨ ਖਾਸ ਕਰਕੇ ਧਿਆਨ ਰੱਖੋ ਕਿ ਜਦੋਂ ਵੀ ਚਿਰਾਗ ਰੌਸ਼ਨ ਕਰ ਦਿੱਤੇ, ਉਸ ਤੋਂ ਬਾਅਦ ਕਿਸੇ ਵੀ ਚੀਜ਼ ਨੂੰ ਨਹੀਂ ਛੇੜਨਾ। ਜਦੋਂ ਅਸੀਂ ਵੀਰਵਾਰ ਦੇ ਚਿਰਾਗ ਵੈਸੇ ਵੀ ਰੌਸ਼ਨ ਕਰਦੇ ਹਾਂ ਤੇ ਉਹ ਚਿਰਾਗ ਦੋ ਦਿਨ ਤੱਕ ਤਾਂ ਰੌਸ਼ਨ ਹੀ ਰਹਿੰਦੇ ਆ। ਸੋ ਇਸ ਕਰਕੇ ਉਹਨਾਂ ਸਮਾਂ ਵੇਟ ਕਰ ਲਓ, ਸੋ ਉਸ ਤੋਂ ਬਾਅਦ ਤੁਸੀਂ ਸਾਫ਼ ਸਫਾਈ ਕਰ ਸਕਦੇ ਆ। ਸੋ ਬਾਕੀ ਹਮੇਸ਼ਾ ਹੀ ਇਸ ਗੱਲ ਦਾ ਧਿਆਨ ਰੱਖਣਾ ਕਿ ਜੇਕਰ ਚਿਰਾਗ ਰੌਸ਼ਨ ਤੇ ਵੀ ਤੁਸੀਂ ਸਫਾਈ ਦੂਸਰੇ ਦਿਨ ਕਰਨਾ ਚਾਹੁੰਦੇ ਆ ਤੇ ਚਿਰਾਗਾਂ ਨੂੰ ਆਪਣੀ ਜਗ੍ਹਾ ਤੋਂ ਬਿਲਕੁਲ ਵੀ ਨਹੀਂ ਛੇੜਨਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਾਡੇ ਘਰ ਵਿੱਚ ਗਿਆਰ੍ਹਵੀਂ ਵਾਲੇ ਪੀਰ ਦੀ ਜਗ੍ਹਾ ਹੈ, ਸੋ ਅਸੀਂ ਦਰਬਾਰ ਦੀ ਸੇਵਾ ਕਰਦੇ ਹਾਂ ਤੇ ਚਿਰਾਗ ਤੜਕੇ ਤੋਂ ਹੀ ਰੌਸ਼ਨ ਹੋ ਜਾਂਦੇ ਆ, ਕਿ ਚਿਰਾਗ ਰੌਸ਼ਨ ਦੇ ਵਿੱਚ ਅਸੀਂ ਸੇਵਾ ਨਹੀਂ ਕਰ ਸਕਦੇ? ਸੋ ਹੁਣ ਆਪਾਂ ਜੋ ਕਮੈਂਟ ਵਿੱਚ ਦੱਸਿਆ ਉਹ ਸੇਮ ਤੁਹਾਨੂੰ ਹੀ ਗੱਲ ਕਵਾਂਗੇ ਕਿ ਜਗਦੇ ਚਿਰਾਗਾਂ ਨੂੰ ਕਦੇ ਨਹੀਂ ਛੇੜਨਾ। ਸੋ ਜਦੋਂ ਚਿਰਾਗ ਵੱਧ ਜਾਣ ਫਿਰ ਤੁਸੀਂ ਸਾਫ਼ ਸਫਾਈ ਕਰ ਸਕਦੇ ਆ। ਖਾਸ ਕਰਕੇ ਵੀਰਵਾਰ ਦੇ ਦਿਨ ਤਾਂ ਬਿਲਕੁਲ ਵੀ ਇਹ ਕਰਮ ਨਹੀਂ ਕਰਨਾ। ਸੋ ਜਦੋਂ ਵੀ ਤੁਸੀਂ ਚਿਰਾਗ ਰੋਸ਼ਨ ਕਰ ਲਿਆ, ਉਸ ਤੋਂ ਬਾਅਦ ਤੁਸੀਂ ਇੱਦਾਂ ਦਾ ਕੁਝ ਵੀ ਨਹੀਂ ਕਰਨਾ। ਸੋ ਜਦੋਂ ਚਿਰਾਗ ਵੱਧ ਜਾਣ ਦੂਸਰੇ ਦਿਨ ਫਿਰ ਤੁਸੀਂ ਸਾਫ਼ ਸਫਾਈ ਕਰ ਸਕਦੇ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਆ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਹਰ ਰੋਜ਼ ਪੰਛੀਆਂ ਨੂੰ ਖਾਣਾ ਪਾਉਂਦੇ ਆ, ਬਾਜਰਾ, ਕਣਕ, ਚਾਵਲ ਮਿਕਸ ਕਰਕੇ। ਸੋ ਬਹੁਤ ਹੀ ਵਧੀਆ ਗੱਲ ਹੈ। ਸੋ ਬਹੁਤ ਹੀ ਵਧੀਆ ਕਰਮ ਤੁਸੀਂ ਕਰਦੇ ਹੋ। ਸੋ ਨਾਲ ਦੀ ਨਾਲ ਇੱਕ ਥੋੜ੍ਹੀ ਜਿਹੀ ਜੇਕਰ ਵਿੱਚ ਤੁਸੀਂ ਖੰਡ ਰਲਾ ਲਓ ਤਾਂ ਹੋਰ ਵੀ ਵਧੀਆ ਗੱਲ ਹੈ। ਸੋ ਜਿੱਦਾਂ ਜਿੱਦਾਂ ਇਨਸਾਨ ਸੇਵਾ ਕਰਦਾ ਹੈ, ਚੰਗੇ ਕਰਮ ਕਰਦਾ ਹੈ, ਉੱਦਾਂ ਉੱਦਾਂ ਹੀ ਉਹ ਪਰਮਾਤਮਾ ਫਲ ਬਖਸ਼ਦਾ ਹੈ। ਸੋ ਸੇਵਾ ਕੀਤੀ ਦਾ ਫਲ ਹੀ ਸਾਨੂੰ ਫਿਰ ਇਹ ਦੁਨਿਆਵੀ ਸੁੱਖ ਦੇ ਵਿੱਚ ਮਿਲਦਾ ਹੈ। ਸੋ ਇਸ ਕਰਕੇ ਚੰਗਾ ਕਰਮ ਹਮੇਸ਼ਾ ਹੀ ਕਰੋ, ਹਮੇਸ਼ਾ ਹੀ ਦਾਨ ਪੁੰਨ ਕਰਦੇ ਰਹਿਣਾ ਚਾਹੀਦਾ ਹੈ ਜੀ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਾਂਗੇ ਜੀ, ਜਿਨ੍ਹਾਂ ਨੂੰ ਆਰਾਮ ਨਹੀਂ ਆਉਂਦਾ, ਦਵਾਈਆਂ ਖਾਂਦੇ ਪਰ ਦਵਾਈ ਲੱਗਦੀ ਨਹੀਂ। ਸੋ ਜਦੋਂ ਦਵਾਈ ਨਾ ਲੱਗੇ ਤਾਂ ਫਿਰ ਉੱਥੇ ਦਵਾ ਕੰਮ ਆਉਂਦੀ ਹੈ। ਸੋ ਕੋਈ ਕਰਮ ਕਰੋ, ਉਹਦੇ ਨਾਲ ਫਿਰ ਦਵਾਈ ਜਿਹੜੀ ਆ ਉਹ ਲੱਗਣੀ ਸ਼ੁਰੂ ਹੋ ਜਾਂਦੀ ਆ। ਸੋ ਇੱਥੇ ਕੀ ਕਰਨਾ ਹੈ ਕਿ ਸ਼ੁੱਕਰਵਾਰ ਦੇ ਦਿਨ ਜੇਕਰ ਤੁਸੀਂ ਆਪਣਾ ਚਿਹਰਾ ਸਰ੍ਹੋਂ ਦੇ ਤੇਲ ਵਿੱਚ ਦੇਖ ਕੇ ਰਾਤ ਭਰ ਉਹ ਤੇਲ ਰੱਖੀ ਛੱਡਦੇ ਹੋ ਅਤੇ ਦੂਸਰੇ ਦਿਨ ਸ਼ਨੀਵਾਰ ਦੇ ਤੁਸੀਂ ਦਿਨ ਇਹ ਕਰਮ ਕਰਦੇ ਹੋ, ਤੇਲ ਪਾਉਂਦੇ ਹੋ ਅੱਕ ਦੇ ਉੱਤੇ। ਅੱਕ ਪਿੰਡਾਂ ਦੇ ਵਿੱਚ ਸ਼ਾਇਦ ਤੁਸੀਂ ਸੁਣਿਆ ਹੋਵੇਗਾ, ਇੱਕ ਖੇਤਾਂ ਦੇ ਵਿੱਚ ਜਾਂ ਰਸਤਿਆਂ ਦੇ ਵਿੱਚ ਇਹ ਅੱਕ ਦਾ ਬੂਟਾ ਜਿਹਨੂੰ ਧਤੂਰਾ ਵੀ ਲੱਗਦਾ ਹੈ। ਸੋ ਉਹ ਬੂਟੇ ਦੇ ਉੱਤੇ ਤੁਸੀਂ ਉਹ ਤੇਲ ਪਾਉਣਾ ਹੈ ਸ਼ਨੀਵਾਰ ਦੇ ਦਿਨ, ਕਿਉਂਕਿ ਕਈ ਵਾਰ ਕੀ ਹੁੰਦਾ, ਇਨਸਾਨ ਦੇ ਉੱਤੇ ਕੋਈ ਨਾ ਕੋਈ ਗ੍ਰਹਿ ਚੱਲਦਾ ਹੈ ਅਤੇ ਅੱਕ ਦੇ ਬੂਟੇ ਦੇ ਉੱਤੇ ਜਦੋਂ ਤੁਸੀਂ ਉਹ ਤੇਲ ਪਾਉਂਗੇ, ਗ੍ਰਹਿ ਜਿਹੜਾ ਆ ਤੁਹਾਡਾ ਤੁਹਾਡੇ ਤੋਂ ਦੂਰ ਹੋ ਜਾਵੇਗਾ। ਸੋ ਜੋ ਵੀ ਗ੍ਰਹਿ ਕਸ਼ਟ ਤੁਹਾਡੇ 'ਤੇ ਆਇਆ ਹੋਇਆ ਆ, ਉਹ ਪਰਮਾਤਮਾ ਦੂਰ ਕਰ ਦੇਵੇਗਾ। ਆਪਣੇ ਪਰਮਾਤਮਾ ਨੂੰ ਯਾਦ ਕਰਕੇ, ਪੀਰੋ ਮੁਰਸ਼ਿਦ ਨੂੰ ਅਰਦਾਸ ਬੇਨਤੀ ਕਰਕੇ ਫਿਰ ਤੁਸੀਂ ਇਹ ਕਰਮ ਕਰਨ ਬਾਹਰ ਜਾਣਾ ਹੈ। ਸੋ ਪਹਿਲਾਂ ਆਪਣੇ ਮਾਲਕ ਨੂੰ ਯਾਦ ਜ਼ਰੂਰ ਕਰਨਾ ਜਿਨ੍ਹਾਂ ਦੀ ਵੀ ਸੇਵਾ ਕਰਦੇ ਹੋ, ਫਿਰ ਤੁਸੀਂ ਇਹ ਕਰਮ ਕਰ ਸਕਦੇ ਆ। ਸੋ ਜਿੱਦਾਂ ਜਿੱਦਾਂ ਉਹ ਅੱਕ ਦਾ ਬੂਟਾ ਸੁੱਕੇਗਾ, ਉੱਦਾਂ ਉੱਦਾਂ ਤੁਹਾਡਾ ਜਿਹੜਾ ਦੁੱਖ ਹੈ ਉਹ ਦੂਰ ਹੁੰਦਾ ਜਾਵੇਗਾ। ਸੋ ਕਰਮ ਹਮੇਸ਼ਾ ਜਦੋਂ ਵੀ ਕਰੋ, ਵਿਸ਼ਵਾਸ ਰੱਖ ਕੇ ਕਰੋ, ਆਪਣੇ ਮਾਲਕ 'ਤੇ ਯਕੀਨ ਰੱਖ ਕੇ ਕਰੋ, ਆਪਣੇ ਮਾਲਕ ਨੂੰ ਯਾਦ ਕਰਕੇ ਫਿਰ ਹੀ ਕੋਈ ਵੀ ਕਰਮ ਕਰਨਾ ਚਾਹੀਦਾ ਆ। ਸੋ ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਕਰਮ ਕਰੋਗੇ ਤਾਂ ਜਲਦੀ ਅਸਰ ਦਿਖਾਈ ਦਿੰਦਾ ਹੈ। ਜੇਕਰ ਵਿਸ਼ਵਾਸ ਨਹੀਂ ਰੱਖਦੇ ਤਾਂ ਫਿਰ ਇੰਨੀ ਜਲਦੀ ਸਾਨੂੰ ਉਹਦਾ ਜੋ ਲਾਭ ਮਿਲਣਾ ਹੈ ਉਹ ਨਜ਼ਰ ਨਹੀਂ ਆਉਂਦਾ। ਸੋ ਲਾਭ ਉਦੋਂ ਹੀ ਮਿਲੇਗਾ ਜਦੋਂ ਤੁਸੀਂ ਵਿਸ਼ਵਾਸ ਰੱਖ ਕੇ ਇਹ ਕਰਮ ਕਰੋਗੇ। ਜਿਸ ਤਰ੍ਹਾਂ ਕਿਸੇ ਡਾਕਟਰ ਬਾਰੇ ਸੁਣਦੇ ਹੋ, ਤੁਸੀਂ ਯਕੀਨ ਕਰਕੇ ਜਾਂਦੇ ਹੋ ਕਿ ਹਾਂ ਉਹ ਡਾਕਟਰ ਸਹੀ ਆ, ਸਾਨੂੰ ਕਿਸੇ ਨੇ ਦੱਸਿਆ, ਉਹਨੂੰ ਆਰਾਮ ਆਇਆ ਹੈ। ਅਤੇ ਇਸੇ ਤਰ੍ਹਾਂ ਜੇਕਰ ਤੁਸੀਂ ਆਪਣੇ ਮਾਲਕ 'ਤੇ ਯਕੀਨ ਕਰੋ ਕਿ ਉਹ ਪਰਮਾਤਮਾ ਸਾਨੂੰ ਆਰਾਮ ਜ਼ਰੂਰ ਦੇਵੇਗਾ, ਕਿਉਂਕਿ ਸਾਨੂੰ ਬਣਾਇਆ ਉਸ ਪਰਮਾਤਮਾ ਨੇ ਹੈ ਅਤੇ ਸਾਡੇ ਦੁੱਖਾਂ ਦਾ ਹੱਲ ਵੀ ਹੈ ਉਸ ਪਰਮਾਤਮਾ ਦੇ ਹੱਥ। ਸੋ ਜਦੋਂ ਪਰਮਾਤਮਾ ਬਣਾਉਣ ਵਾਲਾ ਹੈ, ਸਾਡੇ ਅੰਗ ਬਣਾਉਂਦਾ ਹੈ, ਸਾਡਾ ਸਰੀਰ ਪੂਰਾ ਢਾਂਚਾ ਇਨਸਾਨ ਦਾ ਉਹ ਪਰਮਾਤਮਾ ਨੇ ਆਪ ਤਿਆਰ ਕੀਤਾ ਹੈ, ਤਾਂ ਜੋ ਇਹ ਸਰੀਰ ਨੂੰ ਫਿਰ ਦੁੱਖ ਆਉਂਦਾ ਹੈ, ਉਸ ਦੁੱਖ ਦਾ ਇਲਾਜ ਵੀ ਉਹ ਪਰਮਾਤਮਾ ਹੀ ਕਰ ਸਕਦਾ। ਜੋ ਦੁੱਖ ਦਾ ਇਲਾਜ ਪਰਮਾਤਮਾ ਨੇ ਕਰਨਾ ਹੈ, ਉਹਦੇ ਨਾਲ ਦੀ ਰੀਸ ਨਹੀਂ। ਸੋ ਇਸ ਕਰਕੇ ਵਿਸ਼ਵਾਸ ਰੱਖ ਕੇ ਕਰਮ ਕਰਿਆ ਕਰੋ, ਬਾਕੀ ਵਿਸ਼ਵਾਸ ਰੱਖ ਕੇ ਸੇਵਾ ਕਰੋ। ਕਦੇ ਵੀ ਮਨ ਵਿੱਚ ਇਹ ਨਹੀਂ ਸੋਚਣਾ ਕਿ ਸਾਨੂੰ ਬਹੁਤ ਵੱਡਾ ਦੁੱਖ ਆ ਗਿਆ। ਸੋ ਇੱਕ ਛੋਟਾ ਜਿਹਾ ਹੌਸਲਾ ਹੀ ਜਿਹੜਾ ਡਾਕਟਰ ਜੇਕਰ ਕਦੇ ਕਿਸੇ ਨੂੰ ਹੌਸਲਾ ਹੀ ਦੇ ਦੇਵੇ ਤਾਂ ਇਨਸਾਨ ਟੈਨਸ਼ਨ ਨਹੀਂ ਲੈਂਦਾ, ਕਹਿਣਾ ਮਾੜਾ ਜਿਹਾ ਦੁੱਖ ਆ, ਭਾਵੇਂ ਵੱਡਾ ਹੀ ਕਿਉਂ ਨਾ ਦੁੱਖ ਹੋਵੇ, ਅਤੇ ਉਹ ਦੁੱਖ ਘਟਣਾ ਸ਼ੁਰੂ ਹੋ ਜਾਂਦਾ। ਜਦੋਂ ਕੋਈ ਛੋਟੇ ਜਿਹੇ ਦੁੱਖ ਨੂੰ ਹੀ ਤੁਹਾਨੂੰ ਕਹਿ ਦੇਵੇ ਕਿ ਤੁਹਾਨੂੰ ਤਾਂ ਬਹੁਤ ਵੱਡਾ ਦੁੱਖ ਆ ਗਿਆ, ਅਤੇ ਤੁਸੀਂ ਸੋਚ ਸੋਚ ਕੇ ਹੀ ਉਹ ਦੁੱਖ ਨੂੰ ਵੱਡਾ ਕਰ ਲੈਂਦੇ ਹੋ। ਸੋ ਇਹ ਗੱਲ ਨੂੰ ਕਦੇ ਵੀ ਤੁਸੀਂ ਸੀਰੀਅਸ ਨਹੀਂ ਲੈਣਾ, ਇਹਨੂੰ ਇਗਨੋਰ ਕਰਨਾ, ਬਲਕਿ ਇਹ ਸੋਚਣਾ ਕਿ ਸਾਡਾ ਬਹੁਤ ਵੱਡਾ ਹੈ ਪਰਮਾਤਮਾ, ਉਹ ਸਾਡੇ 'ਤੇ ਕਦੇ ਇੱਦਾਂ ਦੇ ਦੁੱਖ ਨਹੀਂ ਆਉਣ ਦੇਵੇਗਾ। ਅਤੇ ਫਿਰ ਤੁਸੀਂ ਦੇਖੋਗੇ ਕਿ ਕਿਵੇਂ ਦੁੱਖਾਂ ਤੋਂ ਛੁਟਕਾਰਾ ਮਿਲਦਾ ਹੈ। ਜਦੋਂ ਇਨਸਾਨ ਵਹਿਮ ਨੂੰ ਮਨ ਵਿੱਚ ਪਾਲਦਾ ਹੈ ਤਾਂ ਫਿਰ ਦੁੱਖ ਵੱਧ ਜਾਂਦੇ ਆ, ਅਤੇ ਜੇਕਰ ਉਹ ਇਨਸਾਨ ਇਹ ਕਵੇ ਕਿ ਕੁਛ ਨਹੀਂ ਹੋਇਆ ਮੈਨੂੰ, ਮੈਂ ਸਹੀ ਹਾਂ, ਉਲਟਾ ਤੁਸੀਂ ਕੰਮਕਾਰ ਵਿੱਚ ਲੱਗ ਜਾਵੋ, ਆਪਣੇ ਆਪ ਨੂੰ ਕੰਮਕਾਰ ਵਿੱਚ ਬੀਜੀ ਕਰ ਦੇਵੋ ਕਿ ਤੁਹਾਨੂੰ ਮੌਕਾ ਹੀ ਨਾ ਮਿਲੇ ਇਹ ਸਭ ਗੱਲਾਂ ਸੋਚਣ ਬਾਰੇ। ਸੋ ਕੰਮਾਂ ਕਾਰਾਂ ਵੱਲ ਧਿਆਨ ਦਿਓ, ਆਪਣੇ ਬੱਚਿਆਂ ਵੱਲ ਧਿਆਨ ਦਿਓ, ਚੰਗਾ ਸੋਚੋ। ਜਦੋਂ ਤੁਸੀਂ ਚੰਗਾ ਸੋਚੋਗੇ ਤਾਂ ਸਿਹਤ ਵੀ ਤੁਹਾਡੀ ਚੰਗੀ ਰਹੇਗੀ। ਜਦੋਂ ਤੁਸੀਂ ਉਹੀ ਗੱਲਾਂ ਵਾਰ-ਵਾਰ ਸੋਚੀ ਜਾਓਗੇ ਤਾਂ ਸਿਹਤ ਆਪਣੇ ਆਪ ਵਿਗੜਦੀ ਜਾਵੇਗੀ, ਫਿਰ ਛੋਟੇ ਦੁੱਖ ਤੋਂ ਵੱਡੇ ਦੁੱਖ ਬਣ ਜਾਂਦੇ ਆ। ਸੋ ਇਸ ਤਰ੍ਹਾਂ ਕਦੇ ਨਹੀਂ ਕਰਨੀ ਚਾਹੀਦੀ। ਜਿਹੜਾ ਆਪਣੇ ਮਾਲਕ ਦੇ ਲੜ ਲੱਗ ਗਿਆ, ਸੋ ਉਹਨੂੰ ਤਾਂ ਇਹੋ ਜਿਹੀਆਂ ਗੱਲਾਂ ਕਦੇ ਵੀ ਸੋਚਣੀਆਂ ਹੀ ਨਹੀਂ ਚਾਹੀਦੀਆਂ। ਸੋ ਬਾਕੀ ਇੱਕ ਕਰਮ ਕਰੋ ਸ਼ਨੀਵਾਰ ਦੇ ਦਿਨ, ਇਹਦੇ ਨਾਲ ਵੀ ਕਾਫੀ ਹੱਲ ਹੋਣਗੇ। ਸੋ ਵਿਸ਼ਵਾਸ ਰੱਖ ਕੇ ਕਰਮ ਕਰਿਆ ਕਰੋ। ਜਿਹੜਾ ਵੀ ਕਰਮ ਦੱਸਦੇ ਆ, ਜੇਕਰ ਤੁਸੀਂ ਕਰਦੇ ਜਾਂਦੇ ਕਰਦੇ ਜਾਂਦੇ ਚੰਗਾ ਕਰਮ, ਤੇ ਉਹ ਤੁਹਾਡੇ ਕਦੇ ਨਾ ਕਦੇ ਮੂਹਰੇ ਹੀ ਆਵੇਗਾ। ਪਰਮਾਤਮਾ ਕਦੇ ਨਾ ਕਦੇ ਤੁਹਾਡੀ ਹੈਲਪ ਉਹ ਕਰਮਾਂ ਦੀ ਵਜ੍ਹਾ ਨਾਲ ਕਰੇਗਾ, ਕਿਉਂਕਿ ਨਾਮ ਸਿਮਰਨ ਹੁੰਦਾ ਨਹੀਂ, ਅਤੇ ਜੇਕਰ ਹੁਣ ਇਹ ਕਰਮ ਵੀ ਨਾ ਆਪਾਂ ਕਰੀਏ ਤਾਂ ਫਿਰ ਉਹ ਪਰਮਾਤਮਾ ਕਿਵੇਂ ਆਪਣੀ ਹੈਲਪ ਕਰ ਸਕਦਾ ਹੈ? ਜਦ ਆਪਾਂ ਨੂੰ ਪਰਮਾਤਮਾ ਨੇ ਇਨਸਾਨੀ ਜਾਮਾ ਦਿੱਤਾ, ਇਸ ਜਨਮ ਦੇ ਵਿੱਚ ਆਪਾਂ ਆਪਣੇ ਹਿਸਾਬ ਦੇ ਨਾਲ ਕਰਮ ਕਰ ਸਕਦੇ, ਚੰਗਾ ਮਾੜਾ। ਸੋ ਇਹੀ ਇੱਕ ਜਨਮ ਹੈ ਜਿਹੜਾ ਕਿ ਅਸੀਂ ਰੱਬ ਦਾ ਨਾਮ ਲੈ ਕੇ ਇਹ ਚੁਰਾਸੀ ਦੇ ਗੇੜ ਦੇ ਵਿੱਚੋਂ, ਇਹ ਜੂਨੀਆਂ ਦੇ ਵਿੱਚੋਂ ਅਸੀਂ ਨਿਕਲ ਸਕਦੇ ਹਾਂ। ਸੋ ਇਸ ਤੋਂ ਵਧੀਆ ਜਨਮ ਕੋਈ ਹੋਰ ਹੋ ਨਹੀਂ ਸਕਦਾ। ਬਹੁਤ ਔਖਾ ਇਹ ਜਨਮ ਇਨਸਾਨ ਨੂੰ ਮਿਲਦਾ ਹੈ। ਜੇਕਰ ਇਨਸਾਨ ਸਮਝ ਜਾਵੇ ਸਮਾਂ ਰਹਿੰਦੇ ਤਾਂ ਸਾਰੀਆਂ ਮੁਸ਼ਕਲਾਂ ਦੇ ਹੱਲ ਹੋ ਜਾਂਦੇ ਹੈ।